Punjab ਦੇ ਹਾਲਾਤ ਕਿਸ ਤਰੀਕੇ ਦੇ ਨੇ? ਪਹਿਲਾਂ ਵਿਦੇਸ਼ਾਂ ਜਾਣ ਕਰਕੇ ਮਾਰਿਆ, ਉੱਥੇ ਹੀ ਹੁਣ ਨਸ਼ੇ ਦੇ ਕੀ ਹਾਲਾਤ ਨੇ? ਲਗਾਤਾਰ ਚਰਚਾ, ਅਖਬਾਰਾਂ 'ਚ ਖਰ- ਜਿਹੜੀਆਂ ਛਪਦੀਆਂ ਖਬਰਾਂ ਸਭ ਕੁਝ ਬਿਆਨ ਕਰਦੀਆਂ ਨੇ। ਉੱਥੇ ਹੀ ਪੰਜਾਬ ਦੇ B J P state media head Vineet Joshi ਸਾਡੇ ਨਾਲ ਨੇ। ਤਮਾਮ ਮੁੱਦਿਆਂ ਦੇ ਉੱਪਰ ਮੁੱਖ ਮੰਤਰੀ ਪੰਜਾਬ ਨੂੰ ਕਿਵੇਂ ਚਾਨਣਾ ਪਾਇਆ, ਗੱਲਬਾਤ ਕਰਦੇ ਹਾਂ। ਜੋਸ਼ੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬੇ ਨੂੰ ਸਿਹਤਮੰਦ ਬਣਾਉਣ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਹਰ ਅਹਿਮ ਕਦਮ ਚੁੱਕ ਰਹੀ ਹੈ, ਜਿਸ ਤਹਿਤ ਪੰਜਾਬ ਵਾਸੀਆਂ ਨੂੰ ਮਿਆਰੀ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਪਿੰਡਾਂ ਤੇ ਸ਼ਹਿਰਾਂ 'ਚ ਆਮ ਆਦਮੀ ਕਲੀਨਿਕ ਖੋਲ੍ਹੇ ਜਾ ਰਹੇ ਹਨ। ਸੂਬੇ 'ਚ ਹੁਣ ਤੱਕ ਅੱਠ ਸੌ ਉਨੱਤੀ ਆਮ ਆਦਮੀ ਕਲੀਨਿਕ ਲੋਕਾਂ ਨੂੰ ਸਮਰਪਿਤ ਕੀਤੇ ਗਏ ਹਨ। ਇਹਨਾਂ ਕਲੀਨਿਕਾਂ 'ਚ ਅੱਸੀ ਤਰ੍ਹਾਂ ਦੀਆਂ ਜ਼ਰੂਰੀ ਦਵਾਈਆਂ ਅਤੇ ਅਠੱਤੀ ਤਰ੍ਹਾਂ ਦੇ ਟੈਸਟਾਂ ਦੀ ਸਹੂਲਤ ਮੁਫਤ ਮੁਹੱਈਆ ਕਰਵਾਈ ਜਾ ਰਹੀ ਹੈ। ਹੁਣ ਤੱਕ ਇੱਕ ਕਰੋੜ ਚੁਰੰਜਾ ਲੱਖ ਤੋਂ ਵੱਧ ਲੋਕ ਇਹਨਾਂ ਆਮ ਆਦਮੀ ਕਲੀਨਿਕਾਂ ਦਾ ਲਾਭ ਲੈ ਚੁੱਕੇ ਹਨ।
ਸਾਨੂੰ ਕੋਈ ਪਰੇਸ਼ਾਨੀ ਆਉਂਦੀ, ਅਸੀਂ ਦ- ਦਵਾਈ ਲੈਣ ਚਲੇ ਜਾਂਦੇ ਹਾਂ ਜਾਂ ਸਾਡੇ ਘਰ ਦਾ ਕੋਈ ਬਿਮਾਰ ਹੋ ਜਾਂਦਾ, ਡਾਕਟਰ ਸਾਹਿਬ ਕੋਲ ਜਾਈਦਾ। ਡਾਕਟਰ ਸਾਹਿਬ ਨੂੰ ਆਪਣੇ ਘਰ ਨਾਲ ਲੈ ਕੇ ਜਾਈਦਾ। ਹਰ ਘਰਦਿਆਂ ਨੂੰ ਦੇਖ ਲੈਂਦੇ ਨੇ ਆਣ ਕੇ। ਦਵਾਈ ਵੀ ਇੱਥੇ ਟਾਈਮ ਨਾਲ ਦਿੰਦੇ, ਟਾਈਮ ਨਾਲ ਅਸੀਂ ਸਾਰਾ ਕੁਛ ਸਾਨੂੰ ਮਿਲਦਾ ਇੱਥੋਂ।
ਭਗਵੰਤ ਮਾਨ ਸਰਕਾਰ ਨੇ ਭਾਰਗੋ ਕੈਂਪ 'ਚ ਕਲੀਨਿਕ ਮੁਹੱਲਾ ਖੋਲ੍ਹਿਆ। ਇਹਨਾਂ ਜਿਹੜੀ ਆਮ ਜਨਤਾ, ਗਰੀਬ ਜਨਤਾ ਹੈ, ਮੰਨ ਲਓ ਮੈਂ ਹੀ ਹਾਂ, ਅਗਰ ਮੇਰੀ ਜੇਬ 'ਚ ਕੋਈ ਪੈਸਾ ਨਹੀਂ, ਮੈਂ ਕਿਸੇ ਚੀਜ਼ ਤੋਂ ਬਿਮਾਰ ਹੋ ਜਾਂਦਾ ਵਾਂ, ਚਾਹੇ ਮੈਨੂੰ ਉਲਟੀਆਂ ਲੱਗ ਜਾਂਦੀਆਂ, ਲੂਜ਼ ਮੋਸ਼ਨ ਲੱਗ ਜਾਂਦੇ ਨੇ, ਚਾਹੇ ਬੁਖਾਰ ਚੜ੍ਹ ਜਾਂਦਾ ਹੈ, ਮੇਰੇ ਕੋਲ ਪੈਸਾ ਨਹੀਂ ਹੈਗਾ ਤੇ ਮੈਂ ਮੁਹੱਲਾ ਕਲੀਨਿਕ ਆ ਕੇ ਫ੍ਰੀ ਇਲਾਜ ਕਰਾ ਸਕਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੂਬੇ ਦੇ ਲੋਕਾਂ ਨੂੰ ਸਿਹਤਮੰਦ ਤੇ ਨਿਰੋਗ ਜੀਵਨ ਦੇਣ ਲਈ ਵਚਨਬੱਧ ਹਨ।
ਜੀ, ਤਮਾਮ ਮੁੱਦੇ ਸੀਗੇ ਨਸ਼ੇ ਨੂੰ ਲੈ ਕੇ, ਕਿਵੇਂ ਜ਼ਿਕਰ ਕਰ ਰਹੇ ਹੋ? ਡਾਟਾ ਕਿੰਨੇ ਸਮੇਂ ਦਾ ਹੈਗਾ ਹੈ ਪੂਰਾ?
ਡਾਟਾ ਸਾਡੇ ਕੋਲ ਕਾਫੀ ਵੱਡਾ ਹੈ, ਲੇਕਿਨ ਜਿਹੜਾ ਡਾਟਾ ਅੱਜ ਅਸੀਂ ਪਬਲਿਕ ਕੀਤਾ ਹੈ, ਉਹ ਭਗਵੰਤ ਮਾਨ ਸਾਹਿਬ ਸਰਕਾਰ ਦੇ ਦੋ ਸਾਲ ਚਾਰ ਮਹੀਨੇ ਦਾ ਕੀਤਾ ਹੈ। ਇਹ ਪਿਛਲੀ ਸੋਲਾਂ ਤਰੀਕ ਨੂੰ ਸਹੁੰ ਚੱਕੇ ਨੇ, ਦੋ ਸਾਲ ਚਾਰ ਮਹੀਨੇ ਪੂਰੇ ਹੋ ਗਏ ਇਹਨਾਂ ਦੇ, ਅਠਾਈ ਮਹੀਨੇ ਜਿਹਨੂੰ ਕਹਿ ਸਕਦੇ ਪੂਰੇ ਹੋ ਗਏ। ਅਸੀਂ ਦੇਖਿਆ ਕਿ ਜਿੰਨਾ ਵੀਹ ਸਾਲ 'ਚ ਨਸ਼ਾ ਜੰਪ ਨਹੀਂ ਕੀਤਾ, ਓਨਾ ਭਗਵੰਤ ਮਾਨ ਸਰਕਾਰ ਦੇ ਅਠਾਈ ਮਹੀਨੇ 'ਚ ਜੰਪ ਕਰ ਗਿਆ। ਪੰਜਾਬ ਦੇ ਅੰਦਰ ਪਹਿਲੇ ਨਸ਼ਾ ਮਿਲਦਾ ਸੀਗਾ, ਪਰ ਹੁਣ ਨਸ਼ੇ ਦੀਆਂ ਜਿਹੜੀਆਂ ਹੈ ਪੰਜਾਬ 'ਚ ਸਾਈਨ ਬੋਰਡ ਲੱਗਦੇ ਨੇ ਵੀ ਚਿੱਟਾ ਇੱਥੇ ਵਿਕਦਾ ਹੈ। ਪੰਜਾਬ 'ਚ ਪਹਿਲੇ ਨਸ਼ਾ ਤਸਕਰ ਨਸ਼ਾ ਵੇਚਦੇ ਸੀਗੇ, ਪਰ ਹੁਣ ਚਿੱਟੇ ਖਰੀਦਣ ਵਾਲਿਆਂ ਦੀ ਲਾਈਨਾਂ ਲੱਗਦੀਆਂ ਨੇ। ਪੰਜਾਬ 'ਚ ਪਹਿਲੇ ਬ- ਯੁਵਾ ਨਸ਼ਾ ਕੰਜ਼ਿਊਮ ਕਰਦੇ ਸੀਗੇ, ਪਰ ਹੁਣ ਪੰਜਾਬ ਦੇ ਅੰਦਰ ਅਹਾਤੇ ਬਣ ਗਏ, ਚਿੱਟੇ ਦੇ ਅਹਾਤੇ, ਜਿੱਥੇ ਚ- ਅਹਾਤੇ ਕੀਤਾ ਜਾਂਦਾ। ਪੰਜਾਬ ਦੇ ਅੰਦਰ ਨਸ਼ਾ ਇੰਨਾ ਜੰਪ ਕਰ ਗਿਆ, ਪੰਜਾਬ ਦੇ ਅੰਦਰ ਨਸ਼ਾ ਇੰਨਾ ਜੰਪ ਕਰ ਗਿਆ ਹੈ ਕਿ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਹੌਸਲੇ ਬੁਲੰਦ ਹੋ ਗਏ ਨੇ।
ਜੇ ਕੋਈ ਨਸ਼ਾ ਵੇਚਣ ਤੋਂ ਰੋਕਦਾ ਹੈ, ਇਹ ਅਠਾਈ ਮਹੀਨੇ ਦੀ ਭਗਵੰਤ ਮਾਨ ਸਾਹਿਬ ਸਰਕਾਰ ਦੀ ਗੱਲ ਕਰ ਰਹੇ ਹਾਂ, ਨਸ਼ਾ ਵੇਚਣ ਤੋਂ ਕੋਈ ਰੋਕਦਾ, ਨਸ਼ਾ ਰੋਕੋ ਕਮੇਟੀਆਂ ਤੇ ਅਟੈਕ ਕਰਦੇ ਨੇ। ਜਗਰਾਉਂ ਦੇ ਅੰਦਰ ਇੱਕ ਮੁੰਡੇ ਨਸ਼ਾ ਵੇਚਣ ਤੋਂ ਰੋਕਿਆ ਤੇ ਤੇਲ ਸੁੱਟ ਕੇ ਅੱਗ ਲਗਾਤੀ। ਪੰਜਾਬ ਦੇ ਅੰਦਰ ਘੱਟ ਤੋਂ ਘੱਟ ਗਿਆਰਾਂ ਬਾਰਾਂ ਸਾਡੇ ਕੋਲ ਇਹੋ ਜਿਹੇ ਇਨਸੀਡੈਂਟ ਸਟੱਡੀ ਸਟੱਡੀ 'ਚ ਔਨ ਰਿਕਾਰਡ ਨੇ, ਜਿਹੜੇ ਦੱਸਦੇ ਨੇ ਕਿ ਨਸ਼ਾ ਤਸਕਰਾਂ ਨੇ ਜਿਹੜਾ ਹੈਗਾ ਹੈ ਘਰਾਂ ਤੇ ਅਟੈਕ ਕੀਤਾ, ਗੋਲੀਆਂ ਚਲਾਈਆਂ। ਇੱਕ ਪਿੰਡ ਤਾਂ ਇਹੋ ਜਿਹਾ ਪਿੰਡ ਸੀ ਜਿੱਥੇ ਮੁੰਡਾ ਨਸ਼ਾ ਵੇਚਣ ਤੋਂ ਰੋਕਦਾ ਸੀਗਾ, ਨਸ਼ਾ ਤਸਕਰਾਂ ਨੇ ਅਟੈਕ ਕੀਤਾ, ਘਰੇ ਜਿਹੜਾ ਹੈਗਾ ਮਾਂ ਮਿਲੀ ਔਰ ਭੈਣ ਮਿਲੀ ਮੁੰਡੇ ਦੀ, ਤੇ ਮਾਂ ਦੀ ਉਂਗਲੀਆਂ ਵੱਢਤੀਆਂ, ਭੈਣ ਦਾ ਗੁੱਟ ਲਾਤਾ ਤੇ ਫਿਰ ਚਲੇ ਗਏ। ਇਹ ਹੌਸਲੇ ਬੁਲੰਦ ਨੇ। ਇਸ ਤੋਂ ਅੱਗੇ ਵੀ ਹੌਸਲੇ ਬੁਲੰਦ ਨੇ। ਹੁਣ ਉਹ ਪੰਜਾਬ ਪੁਲਿਸ ਨੂੰ ਵੀ ਕੁਛ ਨਹੀਂ ਸਮਝਦੇ। ਪੰਜਾਬ ਪੁਲਿਸ ਨੇ ਰੇਡ ਕੀਤੀ ਪਟਿਆਲੇ ਕੋਲ, ਰੇਡ ਕਰਨ ਵਾਲਾ ਸੀ ਆਈ ਏ ਸਟਾਫ ਸੀਗਾ, ਇੱਕ ਕਾਂਸਟੇਬਲ ਦੀ ਬਾਂਹ ਤੋੜਤੀ, ਇੱਕ ਦੀ ਟੰਗ ਤੋੜਤੀ। ਇਸ ਤਰ੍ਹਾਂ ਜਲੰਧਰ ਦੇ ਅੰਦਰ ਅਟੈ ਗਏ, ਸਾਰਾ ਮਹੱਲਾ ਕੁੱਟਣ ਨੂੰ ਪੈ ਗਿਆ। ਘੱਟ ਤੋਂ ਘੱਟ ਚਾਰ ਪੰਜ ਸਾਡੇ ਕੋਲ ਇੰਸੀਡੈਂਟ ਇਹੋ ਜਿਹੇ ਨੇ ਜਿੱਥੇ ਪੰਜਾਬ ਪੁਲਿਸ ਨਾਰਕੋਟਿਕਸ ਕੰਟਰੋਲ ਬਿਊਰੋ ਦੇ ਉੱਪਰ ਵੀ ਜਿਹੜਾ ਹੈਗਾ ਨਸ਼ਾ ਤਸਕਰਾਂ ਨੇ ਅਟੈਕ ਕਰਤਾ। ਹੁਣ ਨਸ਼ਾ ਤਸਕਰ ਪਹਿਲੇ ਕਦੇ ਨਹੀਂ ਸੁਣਿਆ ਸੀਗਾ ਕਿ ਵੀ ਉਹ ਪੁਲਿਸ ਤੋਂ ਜਿਹੜਾ ਅਟੈਕ ਕਰਦੇ ਨੇ। ਹੁਣ ਪੁਲਿਸ ਤੇ ਲੋਕਾਂ ਤੇ ਵੀ ਅਟੈਕ ਕਰਦੇ ਨੇ, ਪੁਲਿਸ ਤੇ ਵੀ ਅਟੈਕ ਕਰਦੇ ਨੇ। ਚਿੱਟੇ ਦੀ ਲਾਈਨਾਂ ਲੱਗਦੀਆਂ ਖਰੀਦਣ ਵਾਸਤੇ, ਚਿੱਟਾ ਇੱਥੇ ਵਿਕਦਾ ਤੇ ਬੋਰਡ ਲੱਗਦੇ ਨੇ, ਠੀਕ ਹੈ। ਸੋ ਪੰਜਾਬ ਦੇ ਅੰਦਰ ਨਸ਼ਾ ਇੱਕ ਬਹੁਤ ਭਿਆਨਕ ਰੂਪ ਲੈ ਚੁੱਕਿਆ। ਅੱਠ ਸਾਲ, ਦਸ ਸਾਲ, ਬਾਰਾਂ ਸਾਲ ਦੇ ਬੱਚੇ ਜਿਹੜੇ ਆ ਨਸ਼ਾ ਲੈ ਰਹੇ ਨੇ, ਪ੍ਰੈਗਨੈਂਟ ਲੇਡੀਜ਼ ਨਸ਼ਾ ਲੈ ਰਹੇ ਨੇ।
ਇਹਦੇ ਵਿੱਚ ਤੁਸੀਂ ਜੀ ਮੁ- ਮੁੱਖ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ?
ਕੁਝ ਪਰਿਵਾਰ ਤਾਂ ਇਹੋ ਜਿਹੇ ਨੇ ਜਿੱਥੇ ਘਰ ਦੇ ਬਾਹਰ ਤਾਲੇ ਵੱਜ ਗਏ, ਮਤਲਬ ਬੇਟੇ ਦੀ ਮੌਤ ਹੋਈ, ਬਾਪ ਦੀ ਮੌਤ ਹੋਈ, ਦੂਜੇ ਬੇਟੇ ਦੀ ਜਦ ਮੌਤ ਹੋਈ ਨਸ਼ੇ ਦੇ ਕਰਕੇ ਤੇ ਜਿਹੜੀ ਮਾਂ ਸਦਮੇ ਨਾਲ ਮਰ ਗਈ, ਘਰ ਦੇ ਬਾਹਰ ਤਾਲਾ ਵੱਜ ਗਿਆ। ਇਹੋ ਜਿਹੇ ਕਈ ਘਰ ਹੈ ਜੇ ਤਿੰਨ ਤਿੰਨ ਪੀੜ੍ਹੀਆਂ ਨਸ਼ੇ ਦੇ ਕਰਕੇ, ਚਿੱਟੇ ਕਰਕੇ ਖਤਮ ਹੋ ਗਈਆਂ।
ਇਹਨੂੰ ਜ਼ਿੰਮੇਵਾਰ ਕਿਹਨੂੰ ਮੰਨਦੇ ਹੋ ਇਸ ਵਿੱਚ?
ਜ਼ਿੰਮੇਵਾਰ ਜੇ ਕੋਈ ਹੈ ਤਾਂ ਭਗਵੰਤ ਮਾਨ ਹੈ, ਮੁੱਖ ਮੰਤਰੀ ਹੈ, ਕਿਉਂਕਿ ਹੋਮ ਮਿਨਿਸਟਰ ਹੈ। ਉਹ ਕਿਉਂ ਮਾਨ? ਦੇਖੋ, ਨਸ਼ਾ ਵਿਰੋਧੀ ਦਿਵਸ ਆਇਆ, ਤਿੰਨ ਆਏ, ਛੱਬੀ ਜੂਨ ਦੋ ਹਜ਼ਾਰ ਬਾਈ, ਤੇਈ, ਚੌਵੀ। ਮਾਨ ਸਾਹਿਬ ਦੱਸਣ ਇਹਨਾਂ ਨੇ ਕੀ ਪ੍ਰੋਗਰਾਮ ਕੀਤਾ? ਇੱਕ ਵੀਡੀਓ ਤੱਕ ਵੀ ਜਾਰੀ ਨਹੀਂ ਕੀਤਾ, ਵਿਗਿਆਪਨ ਵੀ ਨਹੀਂ ਇਸ਼ੂ ਕਰ ਪਾਏ, ਵੱਡੇ ਵੱਡੇ ਪ੍ਰੋਗਰਾਮ ਵੀ ਕਰਨੇ। ਇਸ ਤੋਂ ਪਹਿਲੇ ਲਈ ਸਰਕਾਰਾਂ ਕਰਦੀਆਂ ਸੀ, ਇਹਨਾਂ ਨੇ ਕੋਈ ਨਹੀਂ ਕੀਤਾ। ਇਹਦਾ ਮਤਲਬ ਨਸ਼ੇ ਦੇ ਉੱਪਰ ਉਹ ਸੀਰੀਅਸ ਹੀ ਨਹੀਂ ਹੈ, ਨਸ਼ੇ ਖਤਮ ਕਰਨ ਦੀ ਉਹਨਾਂ ਦੀ ਇੱਛਾ ਸ਼ਕਤੀ ਨਹੀਂ ਹੈ। ਜੇ ਇਹ ਉਹੀ ਪੰਜਾਬ ਪੁਲਿਸ ਹੈ ਜਿਹਨੇ ਅੱਤਵਾਦ ਖਤਮ ਕੀਤਾ ਸੀਗਾ, ਬੇਅੰਤ ਸਿੰਘ ਮੁੱਖ ਮੰਤਰੀ ਦੀ ਪੋਲੀਟੀਕਲ will C, K P S Gill D G P ਸੀਗਾ, ਖਤਮ ਹੋ ਗਿਆ। ਸੋ ਪੰਜਾਬ ਪੁਲਿਸ ਨੂੰ ਜ਼ਿਆਦਾ ਦੋਸ਼ ਦੇਣ ਦੀ ਜ਼ਰੂਰਤ ਨਹੀਂ ਹੈ, ਦੋਸ਼ ਤੇ ਪੋਲੀਟੀਕਲ will ਦੀ ਹੈ। ਮਾਨ ਸਾਹਿਬ ਦੇ ਅੰਦਰ ਉਹ ਪੋਲੀਟੀਕਲ will ਨਹੀਂ ਹੈ ਕਿ ਮੈਂ ਪੰਜਾਬ 'ਚ ਨਸ਼ਾ ਖਤਮ ਕਰਨਾ।
ਉਹ ਅਕਸਰ ਕਹਿੰਦੇ ਹੁੰਦੇ ਵੀ ਪਿਛਲੀਆਂ ਸਰਕਾਰਾਂ ਦਾ ਸਾਰਾ ਅ, ਬਟੋਰਿਆ ਹੋਇਆ ਸੀ, ਸਾਂਭ ਰਹੇ ਹਾਂ। ਫਿਰ ਚਾਹੇ ਉਹ ਗੈਂਗਸਟਰਵਾਦ ਦੀ ਗੱਲ ਹੋ ਜੇ, ਨਸ਼ਿਆਂ ਦੀ ਗੱਲ ਹੋ ਜੇ, ਬੇਰੁਜ਼ਗਾਰੀ ਦੀ ਗੱਲ ਹੋ ਜੇ, ਸਾਰਾ ਭਾਂਡਾ ਜਿਹੜਾ ਪਿਛਲੀਆਂ ਸਰਕਾਰਾਂ ਦੇ ਭੰਨਿਆ ਜਾਂਦਾ। ਸੋ ਹੁਣ
ਮੈਂ ਮਾਨ ਸਾਹਿਬ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ, ਮੇਰੀ ਆਖਰੀ ਗੱਲ ਹੈ, ਬੜੀ ਇੰਪੋਰਟੈਂਟ ਹੈ। ਮਾਨ ਸਾਹਿਬ, ਤੁਸੀਂ ਜਦ ਦੋ ਹਜ਼ਾਰ ਸੋਲਾਂ 'ਚ ਦੋ ਹਜ਼ਾਰ ਸਤਾਰਾਂ ਦੀ ਵਿਧਾਨ ਸਭਾ ਵਾਸਤੇ ਕੈਂਪੇਨ ਕੀਤੀ, ਦੋ ਹਜ਼ਾਰ ਇੱਕੀ 'ਚ ਦੋ ਹਜ਼ਾਰ ਬਾਈ ਦੀ ਵਿਧਾਨ ਸਭਾ ਲਈ ਕੈਂਪੇਨ ਕੀਤੀ, ਜਦ ਸੱਤਾ 'ਚ ਆ ਗਏ, ਤੁਸੀਂ ਕਹਿੰਦੇ ਸੀ ਕਿ ਪੰਜਾਬ 'ਚ ਨਸ਼ਾ ਸਰਕਾਰ ਵਿਕਵਾਉਂਦੀ ਹੈ, ਇਹਨਾਂ ਦੀ ਜਿਹੜੀ ਸੱਤਾਧਰ ਪਾਰਟੀ ਉਹ ਵਿਕਵਾਉਂਦੀ ਹੈ। ਦੋ ਹਜ਼ਾਰ ਸੋਲਾਂ ਦੇ ਟਾਈਮ ਅਕਾਲੀ ਸੀਗੀ, ਤੁਸੀਂ ਅਕਾਲੀਆਂ ਦੇ ਇਲਜ਼ਾਮ ਲਾਉਂਦੇ ਸੀ।
ਦੋ ਹਜ਼ਾਰ ਇੱਕੀ 'ਚ ਤਦ ਕਾਂਗਰਸ ਪਾਰਟੀ ਸੀ, ਤੁਸੀਂ ਕਾਂਗਰਸ ਤੇ ਐਲੀਗੇਸ਼ਨ ਲਗਾਉਂਦੇ ਸੀਗੇ, ਤੁਸੀਂ ਕਹਿੰਦੇ ਸੀਗੇ ਸੀਐਮ, ਮਿਨਿਸਟਰ, ਐਮਐਲਏ ਇਹਨਾਂ ਦੇ ਲੀਡਰ ਸਰਪ੍ਰਸਤੀ ਨਸ਼ਾ ਵਿਕਦਾ। ਮਾਨ ਸਾਹਿਬ, ਉਹ ਫਾਰਮੂਲਾ ਹੁਣ ਅਠਾਈ ਮਹੀਨੇ ਬਾਅਦ ਆਪਣੇ ਉੱਪਰ ਲਾਗੂ ਕਰ ਲਓ। ਇਹਦਾ ਮਤਲਬ ਭਗਵੰਤ ਮਾਨ ਸਾਹਿਬ ਮੁੱਖ ਮੰਤਰੀ, ਆਪ ਦੇ ਤੁਹਾਡੇ ਮੰਤਰੀ, ਤੁਹਾਡੇ ਐਮਐਲਏ, ਤੁਹਾਡੇ ਐਮਪੀ, ਤੁਹਾਡੇ ਲੀਡਰ, ਇਹਨਾਂ ਦੀ ਸਰਪ੍ਰਸਤੀ 'ਚ ਪੰਜਾਬ 'ਚ ਨਸ਼ਾ ਵਿਕਦਾ ਹੈ। ਇਹ ਮੈਂ ਗੱਲ ਆਪਣੇ ਵੱਲੋਂ ਨਹੀਂ ਕਰ ਰਿਹਾ, ਮੈਂ ਤੁਹਾਡੀ ਵਾਲੀ ਗੱਲ ਕੋਟ ਕਰ ਰਿਹਾ, ਤੁਹਾਡੇ ਫਾਰਮੂਲੇ ਨੂੰ ਲਾਗੂ ਕਰ ਰਿਹਾ।
ਅੱਜ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਜੋਸ਼ੀ ਜੀ, ਉਹਦੇ ਵਿੱਚ ਉਹ ਹਰਿਆਣੇ ਦੇ ਵਿੱਚ ਸਰਕਾਰ ਬਣਾਉਣ ਦੀਆਂ ਗੱਲਾਂ ਕਰਦੇ ਵੀ ਹਰਿਆਣੇ 'ਚ ਸਰਕਾਰ ਬਣਾਉਣੀ ਹੈ। ਪਹਿਲਾਂ ਪੰਜਾਬ 'ਚ ਬਣ ਗਈ, ਦਿੱਲੀ 'ਚ ਬਣ ਗਈ, ਔਰ ਉਹ ਕਹਿ ਰਹੇ ਵੀ ਨੈਸ਼ਨਲ ਪਾਰਟੀ ਬਣ ਗਈ ਦਸਾਂ ਸਾਲਾਂ ਦੇ ਵਿੱਚ।
ਬਹੁਤ ਮੁਬਾਰਕ, ਨੈਸ਼ਨਲ ਪਾਰਟੀ ਬਣ ਗਈ। ਨੈਸ਼ਨਲ ਪਾਰਟੀ ਦਾ ਹੈੱਡ ਤੁਹਾਡਾ ਹੈਗਾ, ਉਹਨੂੰ ਬੇਲ ਨਹੀਂ ਮਿਲਦੀ ਪਈ, ਸ਼ਰਾਬ ਘੁਟਾਲੇ 'ਚ ਬੰਦ ਹੈ। ਮਾਨ ਸਾਹਿਬ ਤਾਂ ਹੁਣ ਇਹ ਦੱਸ ਦੇਣ ਕਿ ਵੀ ਮਾਨ ਸਾਹਿਬ ਥੋੜ੍ਹੇ ਦਿਨ ਰੁਕ ਜਾਓ, ਜਿਹੋ ਜਿਹੀ ਗੱਲਾਂ ਮੈਂ ਸੁਣਦਾ ਪਿਆ, ਜਿਹੋ ਜਿਹੀ ਕੋਰਟਾਂ ਦੇ ਅੰਦਰ ਗੱਲ ਆ ਰਹੀ ਹੈ, ਮੈਨੂੰ ਲੱਗਦਾ ਕਿ ਅਗਲੀ ਵਾਰੀ ਹਰਪਾਲ ਚੀਮਾ ਹੁਣ ਭਗਵੰਤ ਮਾਨ ਦੀ ਹੈ।
ਉਸ ਤੋਂ ਬਾਅਦ ਜੇਕਰ ਗੱਲ ਕਰਦੇ, ਜਿਵੇਂ ਹੁਣ ਪਿੱਛੇ ਬਿੱਲ ਪਾਸ ਕੀਤਾ ਗਿਆ ਸੀ ਯੂਨੀਵਰਸਿਟੀ ਚਾਂਸਲਰ ਜਿਹੜੇ ਮੁੱਖ ਮੰਤਰੀ ਹੋ ਸਕਦੇ ਪੰਜਾਬ ਦੇ, ਉਹ ਬਿੱਲ ਵਾਪਸ ਆਉਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਲੈਕਟਡ ਹੋਣੇ ਚਾਹੀਦੇ ਆ ਚਾਂਸਲਰ, ਸਿਲੈਕਟਡ ਨਹੀਂ।
ਦੇਖੋ ਮਾਨ ਸਾਹਿਬ, ਤੁਸੀਂ ਕੋਈ ਵੱਖਰੇ ਤਾਂ ਆਏ ਨਹੀਂ, ਠੀਕ ਹੈ, ਤੁਹਾਡੇ ਤੋਂ ਪਹਿਲੇ ਵੀ ਸਰਕਾਰਾਂ ਸੀਗੀਆਂ, ਤੁਹਾਡੇ ਬਾਅਦ ਵੀ ਸਰਕਾਰਾਂ ਹੋਣਗੀਆਂ, ਤੁਹਾਡੇ ਆਸ-ਪਾਸ ਵਾਲੇ ਸੂਬਿਆਂ 'ਚ ਵੀ ਸਰਕਾਰਾਂ ਨੇ। ਹਰ ਜਗ੍ਹਾ ਜਿਹੜਾ ਹੈਗਾ, ਜਿਹੜੀ ਚੁਣੀ ਹੋਈ ਸਰਕਾਰ ਉਹ ਪੈਨਲ ਭੇਜਦੀ ਹੈ ਅਤੇ ਰਾਜਪਾਲ ਉਹਨਾਂ ਦੇ ਪੈਨਲ ਵਿੱਚ ਇੱਕ ਨਾਮ ਦੇ ਉੱਪਰ ਮੋਹਰ ਲਗਾਉਂਦਾ ਹੈ। ਹੁਣ ਕਿਹੜੇ ਤੁਸੀਂ ਤਿੰਨ ਬੈਸਟ ਬੰਦੇ ਨਾਮ ਭੇਜ ਦਿਓ ਨਾ, ਤੁਸੀਂ ਤਿੰਨ ਬੈਸਟ ਬੰਦੇ ਨਾਮ ਭੇਜ ਦਿਓ, ਲਿਖ ਦਿਓ ਕਿ ਇਹ ਇਹ ਸੁਪਰ ਬੈਸਟ ਹੈ, ਲਿਖ ਕੇ ਭੇਜੋ ਸਹੀ। ਜੇ ਗਵਰਨਰ ਸਾਹਿਬ ਉਹ ਤਿੰਨ ਤੋਂ ਬਾਹਰ ਕਰਨ ਤਾਂ ਤਾਂ ਕੁਐਸਚਨ ਮਾਰਕ ਹੈ, ਜੇ ਉਹ ਤਿੰਨ ਭੇਜੇ ਤੁਹਾਡੇ ਨਾਮਾਂ ਚੋਂ ਕਰਨ ਤਾਂ ਫਿਰ ਤਾਂ ਕੋਈ ਕੁਐਸਚਨ ਮਾਰਕ ਨਹੀਂ ਬਣਦਾ।
ਹਰਿਆਣੇ ਦੀ ਵੀ ਟਿੱਪਣੀ ਕੀਤੀ, ਕਹਿੰਦੇ ਫਿਰੌਤੀਆਂ ਦਾ ਉਦਯੋਗ ਬਣ ਗਿਆ, ਫਿਰੌਤੀਆਂ ਮੰਗੀਆਂ ਜਾਂਦੀਆਂ ਫੋਨ ਕਰਕੇ। ਸੋ ਪੰਜਾਬ ਦੇ ਕੀ ਹਾਲਾਤ ਨੇ, ਕੀ ਪ੍ਰਤੀਕਿਰਿਆ ਦਿੰਦੇ ਹੋ?
ਦੇਖੋ, ਪੰਜਾਬ ਦੇ ਅੰਦਰ ਜਿਹੜਾ ਹੈਗਾ ਗੈਂਗਸਟਰਵਾਦ ਵਧਿਆ, ਪੰਜਾਬ ਦੇ ਅੰਦਰ ਜੇਲ੍ਹਾਂ ਤੋਂ ਨਸ਼ੇ ਦਾ ਵਪਾਰ, ਫਿਰੌਤੀ ਦਾ ਵਪਾਰ ਚੱਲਦਾ ਹੈ। ਪੰਜਾਬ ਦੇ ਅੰਦਰ ਚੈਨਲਸ ਜਿਹੜੇ ਹੈ ਗੈਂਗਸਟਰਸ ਦੇ ਇੰਟਰਵਿਊ ਕਰਦੇ ਨੇ। ਜੋ ਪੰਜਾਬ 'ਚ ਲਾਅ ਐਂਡ ਆਰਡਰ ਸਥਿਤੀ ਹੈ ਉਹ ਕਿਸੇ ਹੋਰ ਸੂਬੇ 'ਚ ਨਹੀਂ ਹੈ। ਇਸ ਕਰਕੇ ਪੰਜ ਹਰਿਆਣਾ ਨੂੰ ਟਾਰਗੇਟ ਨਾ ਕਰੋ ਮਾਨ ਸਾਹਿਬ, ਪਹਿਲੇ ਆਪਣੀ ਮੰਜੀ ਥੱਲੇ ਸੋਟਾ ਮਾਰੋ।
ਕਿਸਾਨਾਂ ਦਾ ਵੀ ਜ਼ਿਕਰ ਹੋਇਆ ਪ੍ਰੈਸ ਕਾਨਫਰੰਸ 'ਚ, ਕਹਿੰਦੇ ਕਿਸਾਨ ਜਦੋਂ ਆਪਣੀ ਮੰਗ ਮੰਨਣ ਆਉਣ ਜਾਂਦੇ ਉਹਨਾਂ ਨੂੰ ਲਾਠੀਆਂ ਹੀ ਮਿਲਦੀਆਂ ਉੱਧਰੋਂ, ਕਦੀ ਮੰਗ ਮੰਨੀ ਨਹੀਂ ਜਾਂਦੀ ਕੇਂਦਰ ਸਰਕਾਰ ਵੱਲੋਂ।
ਪੰਜਾਬ ਦੇ ਅੰਦਰ ਵਪਾਰ ਠੱਪ ਹੋ ਗਿਆ, ਪੰਜਾਬ ਦੇ ਅੰਦਰ ਲੁਧਿਆਣੇ ਦਾ ਵਪਾਰ ਠੱਪ ਹੋ ਗਿਆ, ਪੰਜਾਬ ਦੇ ਅੰਦਰ ਅੰਮ੍ਰਿਤਸਰ 'ਚ ਜਿਹੜਾ ਲੋਕ ਆਉਂਦੇ ਸੀ ਮੱਥਾ ਟੇਕਣ ਉਹਨਾਂ ਦਾ ਨੰਬਰ ਘੱਟ ਗਿਆ, ਉੱਥੇ ਹੋਟਲ ਉਦਯੋਗ ਠੱਪ ਹੋ ਗਿਆ। ਪੰਜਾਬ ਦੇ ਅੰਦਰ ਜਦ ਵਪਾਰੀ ਆਉਂਦਾ, ਟੈਕਸੀ ਵਾਲੇ ਨੂੰ ਬਿਜ਼ਨਸ ਮਿਲਦਾ, ਰਿਕਸ਼ੇ ਵਾਲੇ ਨੂੰ, ਆਟੋ ਵਾਲੇ ਦਾ, ਉਹ ਬਿਜ਼ਨਸ ਮਿਲਣਾ ਬੰਦ ਹੋ ਗਿਆ। ਪੰਜਾਬ 'ਚ ਨਈ ਇਨਵੈਸਟਮੈਂਟ ਆਉਣੀ ਬੰਦ ਹੋ ਗਈ, ਕਿਉਂਕਿ ਤੁਸੀਂ ਵੋਟਾਂ ਦੀ ਰਾਜਨੀਤੀ ਕਰਦੇ ਹੋ ਮਾਨ ਸਾਹਿਬ, ਤੁਸੀਂ ਪੰਜਾਬ ਦੀ ਤਰੱਕੀ ਦੀ ਰਾਜਨੀਤੀ ਨਹੀਂ ਕਰਦੇ ਹੋ।
ਤਾਂ ਸਿੱਧੇ ਤੌਰ ਦੇ ਉੱਪਰ ਬੀਜੇਪੀ ਵੱਲੋਂ ਆਮ ਆਦਮੀ ਪਾਰਟੀ ਸਰਕਾਰ ਦੇ ਜਿਹੜੇ ਅਠਾਈ ਮਹੀਨੇ ਕੱਚਾ ਚਿੱਠਾ ਜਿਹੜਾ ਉਹ ਲਿਆ ਕੇ ਸਾਹਮਣੇ ਰੱਖਿਆ ਗਿਆ। ਸਿੱਧੇ ਤੌਰ ਦੇ ਉੱਪਰ ਇਹ ਵੀ ਚੇਤਾਵਨੀ ਕਹਿ ਲਈ ਜਾਂ ਫਿਰ ਇੱਕ ਜਾਗਰੂਕ ਕਰਨਾ ਕਹਿ ਲਈ ਵੀ ਕੀ ਪੰਜਾਬ ਦੇ ਹਾਲਾਤ ਨੇ, ਉਸ ਤੋਂ ਜਾਣੂ ਕਰਵਾਇਆ ਗਿਆ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।